ਜੇਕਰ ਤੁਸੀਂ Whatsapp ਉੱਤੇ ਗਲਤੀ ਨਾਲ ਕਿਸੇ ਗਲਤ ਸ਼ਖਸ ਨੂੰ ਮੈਸੇਜ ਭੇਜ ਦਿੱਤਾ ਹੈ, ਤਾਂ ਤੁਸੀਂ ਡਿਲੀਟ ਫॉर ਐਵਰੀਵਨ ਫੀਚਰ ਦਾ ਇਸਤੇਮਾਲ ਕਰਕੇ ਮੈਸੇਜ ਡਿਲੀਟ ਕਰ ਦਿੰਦੇ ਹੋ, ਤਾਂ ਇਹ ਜਾਣਕਾਰੀ ਤੁਹਾਡੇ ਲਈ ਹੈ। ਇਸ ਫੀਚਰ ਦਾ ਇਸਤੇਮਾਲ ਕਰਕੇ ਜੇਕਰ ਤੁਹਾਡਾ ਦੋਸਤ ਮੈਸੇਜ ਭੇਜ ਕੇ ਡਿਲੀਟ ਕਰ ਦਿੰਦੇ ਨੇ, ਤਾਂ ਸਾਨੂੰ ਅਕਸਰ ਹੀ ਜਿਗਿਆਸਾ ਰਹਿੰਦੀ ਹੈ ਕਿ ਕੀ ਮੈਸੇਜ ਭੇਜਿਆ ਹੋਵੇਗਾ ਜਿਸ ਨੂੰ ਡਿਲੀਟ ਕਰ ਦਿੱਤਾ ਗਿਆ। ਦੱਸ ਦਈਏ ਕਿ Whatsapp ਦਾ ਇਹ ਫੀਚਰ ਦੋ ਹਜ਼ਾਰ ਸਤਾਰਾਂ ਦੇ ਅਖੀਰ ਵਿੱਚ ਆਇਆ ਸੀ। ਮੈਸੇਜ ਨੂੰ ਡਿਲੀਟ ਕਰਨ ਲਈ ਯੂਜ਼ਰ ਨੂੰ ਮੈਸੇਜ ਨੂੰ ਸਿਲੈਕਟ ਕਰਨਾ ਹੁੰਦਾ ਹੈ, ਜਿਸ ਤੋਂ ਬਾਅਦ ਡਿਲੀਟ ਆਈਕਨ ਉੱਤੇ ਕਲਿੱਕ ਕਰਕੇ ਦੋ ਆਪਸ਼ਨ ਦਿਖਾਈ ਦਿੰਦੇ ਨੇ। ਇਸ 'ਚੋਂ ਤੁਹਾਨੂੰ delete for everyone option select ਕਰਕੇ ਮੈਸੇਜ ਡਿਲੀਟ ਕਰ ਦਿੱਤਾ ਜਾਂਦਾ ਹੈ। ਕਈ ਵਾਰ ਤਾਂ ਸਾਡਾ ਕੋਈ ਦੋਸਤ ਮਜ਼ਾਕ 'ਚ ਵੀ ਮੈਸੇਜ ਭੇਜ ਕੇ ਡਿਲੀਟ ਕਰ ਦਿੰਦਾ ਹੈ, ਤਾਂ ਇਸ ਤਰੀਕੇ ਦੀ ਵਰਤੋਂ ਕਰਕੇ ਮੈਸੇਜ ਕੀ ਭੇਜਿਆ ਗਿਆ ਸੀ, ਤੁਸੀਂ ਉਸ ਦਾ ਪਤਾ ਲਗਾ ਸਕਦੇ ਹੋ ਜਿਸ ਨੂੰ ਡਿਲੀਟ ਕਰ ਦਿੱਤਾ ਗਿਆ ਹੋਵੇ। ਜਦੋਂ ਵੀ ਮੈਸੇਜ ਡਿਲੀਟ ਹੋ ਜਾਂਦਾ ਹੈ, ਤਾਂ ਉਸ ਜਗ੍ਹਾ ਤੇ ਲਿਖ ਦਿੱਤਾ ਜਾਂਦਾ ਹੈ ਕਿ ਮੈਸੇਜ ਡਿਲੀਟ ਹੋ ਗਿਆ, "This message was deleted." ਇਹ ਸੈਂਡਰ ਅਤੇ ਰਿਸੀਵਰ ਚੈਟ ਵਿੱਚ ਦਿਖਾਈ ਦਿੰਦਾ ਹੈ, ਪਰ ਫਿਰ ਵੀ ਮੈਸੇਜ ਨੂੰ ਰਿਸੀਵ ਕਰਨ ਵਾਲਾ ਵਿਅਕਤੀ ਇਸ ਮੈਸੇਜ ਨੂੰ ਪੜ੍ਹ ਸਕਦਾ ਹੈ। ਇਸ ਲਈ ਉਸ ਨੂੰ ਕਿਸੇ third party app notification history ਦੀ ਵਰਤੋਂ ਕਰਨੀ ਹੋਵੇਗੀ, ਜੋ ਫੋਨ ਦੇ ਨੋਟੀਫਿਕੇਸ਼ਨ ਨੂੰ ਐਕਸੈਸ ਕਰ ਸਕੇਗਾ ਅਤੇ ਨੋਟੀਫਿਕੇਸ਼ਨ ਦੇ ਰੂਪ ਵਿੱਚ ਮੌਜੂਦ ਡਿਲੀਟ ਹੋਏ ਮੈਸੇਜ ਨੂੰ ਵਿਖਾ ਸਕੇਗਾ। Whatsapp ਦੀ ਵੱਧਦੀ ਪਪੂਲੈਰਿਟੀ ਦੇ ਚਲਦੇ ਆਏ ਦਿਨ ਇਸ 'ਚ ਨਵੇਂ-ਨਵੇਂ ਫੀਚਰਸ ਪੇਸ਼ ਕੀਤੇ ਜਾ ਰਹੇ ਨੇ। ਕਈ ਰਿਪੋਰਟਸ ਵਿੱਚ ਦੱਸਿਆ ਗਿਆ ਹੈ ਕਿ Whatsapp ਛੇਤੀ ਹੀ ਛੇ ਨਵੇਂ ਦਿਲਚਸਪ ਫੀਚਰ ਲਿਆਉਣ ਵਾਲਾ ਹੈ। ਰਿਪੋਰਟ ਦੇ ਮੁਤਾਬਕ ਫਿਲਹਾਲ ਇਸ ਫੀਚਰ ਦਾ ਬੇਟਾ ਵਰਜ਼ਨ ਆਇਆ ਅਤੇ ਮੰਨਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਉੱਨੀ ਦੇ ਸ਼ੁਰੂਆਤੀ ਮਹੀਨਿਆਂ ਵਿੱਚ ਰੋਲ ਆਊਟ ਹੋ ਜਾਵੇਗਾ। ਦੱਸ ਦਿੰਦੇ ਹਾਂ ਕਿਹੜੇ-ਕਿਹੜੇ ਫੀਚਰਸ ਨੇ ਜੋ Whatsapp ਐਡ ਕਰਨ ਜਾ ਰਿਹਾ ਹੈ। ਸਭ ਤੋਂ ਪਹਿਲਾ ਫੀਚਰ ਹੈ ਡਾਰਕ ਮੋਡ ਫੀਚਰ। ਜਦੋਂ ਤੁਸੀਂ ਰਾਤ ਨੂੰ Whatsapp ਉੱਤੇ ਚੈਟਿੰਗ ਕਰਦੇ ਹੋ, ਤਾਂ ਇਸ ਦੀ ਰੋਸ਼ਨੀ ਨਾਲ ਤੁਹਾਡੀਆਂ ਅੱਖਾਂ ਤੇ ਮਾੜਾ ਅਸਰ ਪੈ ਸਕਦਾ ਹੈ। ਅਜਿਹੇ 'ਚ Whatsapp ਉੱਤੇ ਡਾਰਕ ਮੋਡ ਫੀਚਰ ਆਉਣ ਤੋਂ ਬਾਅਦ ਤੁਹਾਨੂੰ ਇਸ ਤੋਂ ਛੁਟਕਾਰਾ ਮਿਲ ਜਾਵੇਗਾ। ਇਹ ਫੀਚਰ ਔਨ ਕਰਦੇ ਹੀ Whatsapp ਉੱਤੇ ਬੈਕਗ੍ਰਾਉਂਡ ਕਲਰ ਕਾਲਾ ਹੋ ਜਾਵੇਗਾ, ਜਿਸ ਤੋਂ ਬਾਅਦ ਯੂਜ਼ਰਸ ਲੰਬਾ ਸਮਾਂ ਤੱਕ ਬਿਨਾਂ ਕਿਸੇ ਪਰੇਸ਼ਾਨੀ ਦੇ Whatsapp ਉੱਤੇ ਚੈਟਿੰਗ ਕਰ ਸਕਣਗੇ ਅਤੇ ਉਹਨਾਂ ਦੀ ਅੱਖਾਂ ਉੱਤੇ ਕੋਈ ਮਾੜਾ ਅਸਰ ਨਹੀਂ ਪਵੇਗਾ। ਇਨਲਾਈਨ ਇਮੇਜ। ਰਿਪੋਰਟ ਦੇ ਅਨੁਸਾਰ Whatsapp Android ਬੀਟਾ ਵਰਜ਼ਨ ਵਿੱਚ ਇਨਲਾਈਨ ਇਮੇਜ ਨੋਟੀਫਿਕੇਸ਼ਨ ਫੀਚਰ ਨੂੰ ਟੈਸਟ ਕਰ ਰਿਹਾ ਹੈ। ਹਾਲਾਂਕਿ ਇਹ ਫੀਚਰ ਸਿਰਫ ਐਂਡਰੋਇਡ ਜਾਂ ਫਿਰ ਉਸ ਤੋਂ ਬਾਅਦ ਦੇ ਵਰਜ਼ਨ ਉੱਤੇ ਹੀ ਕੰਮ ਆਵੇਗਾ। ਇਸ ਤੋਂ ਇਲਾਵਾ WhatsApp silent feature verification mode feature ਵੀ ਟੈਸਟ ਕਰ ਰਿਹਾ ਹੈ। ਦੱਸ ਦਈਏ ਕਿ ਪਿਛਲੇ ਸਾਲ ਯਾਨੀ ਦੋ ਹਜ਼ਾਰ ਅਠਾਰਾਂ ਵਿੱਚ Whatsapp ਨੇ ਕਈ ਚੰਗੇ ਫੀਚਰਸ ਪੇਸ਼ ਕੀਤੇ, ਜਿਸ ਵਿੱਚੋਂ ਇਸ ਦਾ ਸਟਿੱਕਰ ਫੀਚਰ ਬਹੁਤ ਪਪੂਲਰ ਹੋਇਆ ਸੀ। ਦੀਵਾਲੀ ਤੋਂ ਲੈ ਕੇ ਨਵੇਂ ਸਾਲ ਤੱਕ ਲੋਕਾਂ ਨੇ ਇਸ ਫੀਚਰ ਦੀ ਖੂਬ ਵਰਤੋਂ ਵੀ ਕੀਤੀ ਸੀ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।